ਘਟਨਾ ਹੈ ਕਰੀਬ ਕਰੀਬ ਕੋਈ 7:30 ਵਜੇ ਦੀ ਘਟਨਾ ਹੈ, ਜਦੋਂ ਹਨੇਰੀ ਆਈ ਹੈ ਤੇ ਟੀ ਆਫ ਆ ਉਹ ਸੰਘੇੜਿਆ ਵਾਲੇ ਰੋਡ ਦੇ ਉੱਪਰ, ਉੱਥੋਂ ਅੱਗ ਨਿਕਲੀ ਅਚਾਨਕ ਹੀ। ਉਹ ਅੱਗ ਇੰਨੀ ਤੇਜ਼ ਹਨੇਰੀ ਆਈ ਕਿ ਮੇਰੇ ਚਾਚਾ ਜੀ ਨੇ ਜਿਨ੍ਹਾਂ ਦੀ ਕਣਕ ਸੜੀ ਆ, ਕੋਈ 10 ਕਿੱਲੇ ਦੇ ਕਰੀਬ ਇਹਨਾਂ ਦੀ ਕਣਕ ਖੜੀ ਸੀ, ਜਿਹੜੀ ਕਿ ਇਹਨਾਂ ਦੀ ਲਪੇਟ ਵਿੱਚ ਆ ਕੇ ਸਾਰੀ ਸੜ ਕੇ ਸੁਆਹ ਹੋ ਗਈ ਹੈ। ਕੋਈ 10 5-7 ਕਿੱਲੇ ਨਾੜ ਸੀ, ਉਹ ਵੀ ਸੜ ਕੇ ਸੁਆਹ ਹੋ ਗਿਆ। ਤੇ ਅਸੀਂ ਇਹੋ ਚਾਹੁੰਦੇ ਹਾਂ ਕਿ ਇਹਨਾਂ ਦਾ ਜਿਹੜਾ ਕਾਰੋਬਾਰ ਸੀ ਸਾਰਾ ਇਸੇ ਖੇਤੀ ਦੇ ਸਿਰ ਤੇ ਸੀ, ਨਾ ਕਿ ਕੋਈ ਹੋਰ ਨੌਕਰੀ ਆ, ਨਾ ਕੋਈ ਰੁਜ਼ਗਾਰ ਆ। ਜੋ ਵੀ ਇਹਦਾ ਬਣਦਾ ਮੁਆਵਜ਼ਾ ਵਾ, ਸਰਕਾਰ ਸਾਡੀ ਮਦਦ ਕਰੇ ਤਾਂ ਕਿ ਜੋ ਇਹਨਾਂ ਦਾ ਗਾੜਲਾ ਨਵੀਂ ਖੇਤੀ ਫੇਰ ਆਉਣ ਵਾਲੀ ਆ, ਉਹਦੀ ਬਿਜਾਈ ਵੀ ਕਰ ਸਕਣ, ਆਪਣਾ ਘਰ ਦਾ ਵੀ ਚਲਾ ਸਕਣ। ਸਿਰਫ ਇਸੇ ਸਿਰ ਤੇ ਹੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਜੋ ਇਹਨਾਂ ਦਾ ਬਣਦਾ ਮੁਆਵਜ਼ਾ।
ਸਰ, ਜਿਸ ਤਰ੍ਹਾਂ ਹਨੇਰੀ ਇੰਨੀ ਆਪਾਂ ਤੇਜ਼, ਫਿਰ ਅੱਗ ਤੇ ਕੰਟਰੋਲ ਕਿੱਦਾਂ ਕੀਤਾ ਗਿਆ ਜੀ?
ਅੱਗ ਦਾ ਕੰਟਰੋਲ ਦੇਖੋ, ਅੱਗ ਤੇ ਕੰਟਰੋਲ ਜਦੋਂ ਬਾਰਿਸ਼ ਸ਼ੁਰੂ ਹੋਈ ਆ ਫੇਰ ਹੋਇਆ, ਨਹੀਂ ਤੇ ਅੱਗ ਇੰਨੀ ਤੇਜ਼ ਸੀ ਕਿ ਉੱਤੇ ਕੰਟਰੋਲ ਕਰਨਾ ਨਹੀਂ ਮੁਮਕਿਨ ਨਹੀਂ।
ਸਰ, ਇਹਦੇ ਸੰਬੰਧ 'ਚ ਤੁਸੀਂ ਫਾਇਰ ਬ੍ਰਿਗੇਡ ਵਗੈਰਾ ਨੂੰ ਸੂਚਿਤ ਕੀਤਾ ਸੀ?
ਫਾਇਰ ਬ੍ਰਿਗੇਡ ਆਈ ਸੀ, ਵੈਸੇ ਫਾਇਰ ਬ੍ਰਿਗੇਡ ਸੰਘੇੜਿਆ ਵੱਲੋਂ ਆਈ ਸੀ। ਜਦੋਂ ਨੂੰ ਉਹ ਆਈ ਉਦੋਂ ਨੂੰ ਤਾਂ ਅੱਗ ਬੁਝ ਗਈ। ਫਾਇਰ ਬ੍ਰਿਗੇਡ 8:30 ਦੇ ਕਰੀਬ ਪਹੁੰਚੀ ਆ। ਵੈਸੇ ਉਦੋਂ ਨੂੰ ਬਾਰਿਸ਼ ਦੇ ਨਾਲ ਅੱਗ ਤੇ ਕੁਝ ਲੋਕਾਂ ਨੇ ਸਹਿਯੋਗ ਕਰਕੇ ਕੰਟਰੋਲ ਪਾ ਲਿਆ।
ਸਰ, ਪਹਿਲਾਂ ਫਾਇਰ ਬ੍ਰਿਗੇਡ ਹੁੰਦੀ ਸੀ ਡੇਰਾ ਬਾਬਾ ਨਾਨਕ।
ਜੀ।
ਹੁਣ ਕੁਝ ਸਮੇਂ ਤੋਂ ਬਟਾਲੇ ਭੇਜਤੇ, ਜੇ ਇਹੋ ਲਾਗੇ ਹੁੰਦੀ ਤਾਂ ਹੋ ਸਕਦਾ ਕੰਟਰੋਲ
ਹੋ ਸਕਦਾ, ਕੁਝ ਕੰਟਰੋਲ ਹੋ ਸਕਦਾ ਹੈ, ਕੁਛ ਹੱਦ ਤੱਕ ਹੋ ਸਕਦਾ, ਥੋੜੀ ਬਚ ਵੀ ਜਾਂਦੀ, ਪਰ ਲੇਕਿਨ ਬਟਾਲੇ ਤੋਂ ਆਉਂਦੇ ਹੁੰਦੇ ਫਾਇਰ ਬ੍ਰਿਗੇਡ ਨੂੰ 1 ਤੋਂ 1.5 ਘੰਟਾ ਚਾਹੀਦਾ।
ਸਰ, ਆਪਾਂ ਮੰਗ ਕਰਦੇ ਹਾਂ ਕਿ ਲਾਗੇ ਚਾਗੇ ਜਿਹੜੀ ਫਾਇਰ ਬ੍ਰਿਗੇਡ ਲੱਗੇ, ਧਿਆਨਪੁਰ ਕਿੱਡਾ ਵੱਡਾ ਕਸਬਾ ਆ, ਡੇਰਾ ਬਾਬਾ ਨਾਨਕ ਹੋਣੀ ਚਾਹੀਦੀ।
ਜੀ, ਘੱਟ ਤੋਂ ਘੱਟ ਧਿਆਨਪੁਰ ਦੋ ਫਾਇਰ ਬ੍ਰਿਗੇਡ ਮੌਜੂਦ ਹੋਣੀਆਂ ਚਾਹੀਦੀਆਂ, ਖਾਸ ਕਰਕੇ ਇਹਨਾਂ ਦਿਨਾਂ ਵਿੱਚ, ਸੀਜ਼ਨ ਵਿੱਚ, ਕਿਉਂਕਿ ਨਾ ਕਿ ਜੋ ਕਿਸਾਨ ਖੇਤੀ ਤੇ ਨਿਰਭਰ ਹੈ ਉਹਦਾ ਕੋਈ ਨੁਕਸਾਨ ਹੋ ਸਕੇ ਤੇ ਨਾ ਆਪਣੇ ਬੱਚੇ ਪਾਲ ਸਕੇ।
ਸੀਜ਼ਨ ਵਿੱਚ। ਮਿਤੀ 26 ਤਰੀਕ ਸ਼ਾਮ ਨੂੰ 7:30 ਵਜੇ ਦੇ ਕਰੀਬ 6 ਵਜੇ ਬਿਜਲੀ ਆਈ ਆ ਤੇ ਜਦੋਂ 7:30 ਵਜੇ ਹਵਾ ਚੱਲੀ ਆ ਤੇ ਸਪਾਰਕ ਹੋਇਆ ਟੀ ਆਫ ਤੋਂ, ਉਹਦੇ ਕਰਕੇ ਮਤਲਬ ਜਿਹੜਾ ਵਾ ਨਾ ਉਹ ਅੱਗ ਹਨੇਰੀ ਇੰਨੀ ਤੇਜ਼ ਸੀ ਵੀ ਕਰੀਬ ਕਰੀਬ ਤਸਵੀਰ ਸਿੰਘ ਸਨ of Channan Singh ਦੀ 10 ਕਿੱਲੇ ਦੇ ਕਰੀਬ ਕਣਕ ਸੜ ਗਈ ਆ, ਜਿਹੜਾ ਕਿ ਬਹੁਤ ਵੱਡਾ ਨੁਕਸਾਨ ਹੈ। ਇਸ ਦੇ ਨਾਲ ਹੀ ਸੰਘੇੜਿਆਂ ਦੀ ਕੁਝ ਕਣਕ ਵੀ ਸੜੀ ਆ, ਉਹ ਵੀ ਬਹੁਤ ਮਾੜੀ ਗੱਲ ਹੋਈ ਆ। ਇਸ ਕਣਕ ਦੇ ਨਾਲ ਹੀ 5-6 ਕਿੱਲਿਆਂ ਦੇ ਕਰੀਬ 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 ਨਾੜ ਵੀ ਸੜਿਆ ਵਾ, ਜਿਹੜਾ ਕਿ ਬਹੁਤ ਤਸਵੀਰ ਸਿੰਘ ਦਾ ਜਿਹਦਾ ਕਾਰੋਬਾਰੀ ਖੇਤੀ ਤੇ ਨਿਰਭਰ ਸੀ, ਤੇ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਉਹਨੂੰ ਯੋਗ ਮੁਆਵਜ਼ਾ ਦੇਵੇ ਤਾਂ ਕਿ ਉਹਦੀ ਹੱਕ ਰੱਖੀ ਹੋ ਸਕੇ ਤੇ ਉਹ ਆਪਣੇ ਬੱਚਿਆਂ ਦਾ।
ਸਰ, ਅਣਗਹਿਲੀ ਕਿਸ ਦੀ ਮੰਨਦੇ ਤੁਸੀਂ ਅੱਗ ਲੱਗਣ ਦਾ ਕਾਰਨ?
ਅਸੀਂ ਇਹ ਸਮਝਦੇ ਹਾਂ ਵੀ ਇਹ ਜਿਹੜਾ ਨਾ ਟੀ ਆਫ ਹੈ, ਅਣਗਹਿਲੀ ਤੇ ਫਿਰ ਬਿਜਲੀ ਬੋਰਡ ਦੀ ਹੈ ਮੋਟੇ ਤੌਰ ਤੇ, ਜਿਹੜਾ ਆਪਣੇ ਸਾਰਾ ਕੁਝ ਵੇਖਦਾ ਜਾਂਚਦਾ ਨਹੀਂ ਉਹਨਾਂ ਦਾ। ਜੇ ਉਹ ਸਾਰਾ ਕੁਝ ਠੀਕ ਠਾਕ ਹੋਵੇ ਤੇ ਸ਼ਾਇਦ ਕਦੀ ਵੀ ਮਤਲਬ ਇਸ ਤਰ੍ਹਾਂ ਦੀ ਜਿਹੜੀ ਘਟਨਾ ਵਾ ਉਹ ਨਾ ਵਾਪਰੇ।
ਔਸਤਨ ਸਰ 25-26 ਆਪਣਾ ਜਿਹੜਾ ਕੁਇੰਟਲ ਦਾ ਝਾੜ ਆ ਰਿਹਾ, ਕਿੰਨੇ ਕੁ ਦਾ ਨੁਕਸਾਨ ਤੁਸੀਂ ਮੰਨਦੇ ਜੀ?
ਹਾਂ, ਅਸੀਂ ਸਮਝਦੇ ਹਾਂ ਵੀ ਪਰ ਏਕੜ ਕਣਕ ਇਸ ਵੇਲੇ 50-55 ਹਜ਼ਾਰ ਦੀ ਨਿਕਲਦੀ ਹੈ ਕਰੀਬ ਕਰੀਬ 50-55 ਹਜ਼ਾਰ ਦੀ ਪਰ ਏਕੜ ਕਣਕ ਨਿਕਲਦੀ ਹੈ। ਅਸੀਂ ਤਾਂ ਹੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤਸਵੀਰ ਸਿੰਘ ਨੂੰ ਯੋਗ ਮੁਆਵਜ਼ਾ ਜਿਹੜਾ ਵਾ ਨਾ ਉਹ ਮਿਲਣਾ ਚਾਹੀਦਾ, ਕਿਉਂਕਿ ਉਹਦਾ ਖੇਤੀ ਦਾ ਹੀ ਕਾਰੋਬਾਰ ਹੈ, ਹੋਰ ਉਹਦਾ ਕੋਈ ਕਾਰੋਬਾਰ ਨਹੀਂ। ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਸਾਰੇ ਪਿੰਡ ਵੱਲੋਂ, ਸਾਰੇ ਇਲਾਕੇ ਵੱਲੋਂ ਕਿ ਉਹਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ।
ਸਰ, ਮੰਨ ਲਓ ਜੇ ਸਰਕਾਰ ਜਾਂ ਬਿਜਲੀ ਬੋਰਡ ਇਹਨਾਂ ਦੀ ਭਰਪਾਈ ਨਹੀਂ ਕਰਦਾ, ਤੁਸੀਂ ਇੱਕ ਨੁਮਾਇੰਦੇ ਜੇ, ਕੀ ਅਗਲਾ ਐਕਸ਼ਨ ਰਹੇਗਾ ਤੁਹਾਡਾ?
ਫਿਰ ਅਸੀਂ ਸੋਚਾਂਗੇ ਕਿ ਜੇ ਸਰਕਾਰ ਸਾਡੀ ਕੋਈ ਬਾਂਹ ਨਹੀਂ ਫੜਦੀ, ਸਾਡੀ ਕੋਈ ਮਦਦ ਨਹੀਂ ਕਰਦੀ, ਫਿਰ ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਫੈਸਲਾ ਕਰਕੇ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰਾਂਗੇ ਕਿ ਸਰਕਾਰ ਇਹਦਾ ਬਣਦਾ ਜਿਹੜਾ ਮੁਆਵਜ਼ਾ ਵਾ ਉਹ ਇਹਨੂੰ ਦੇਵੇ।
ਕੀ ਨਾਮ ਭਾਜੀ?
ਜਗਨਜੋਤ ਸਿੰਘ ਜੀ।
ਕਿਹੜਾ ਪਿੰਡ?
ਸੰਘੇੜਾ।
ਕੀ ਕਾਰਨ ਬਣਿਆ ਜਿਹੜਾ ਅੱਗ ਲੱਗੀ?
ਸਰ, ਉੱਥੋਂ ਟੀ ਆਫ ਤੋਂ ਚੰਗਿਆੜਾ ਡਿੱਗਾ ਤੇ ਫਿਰ ਅੱਗ ਲੱਗੀ।
ਤੁਹਾਡੇ ਕਿੰਨਾ ਕੁ ਨੁਕਸਾਨ ਹੋਇਆ?
ਸਰ, ਸਾਡਾ ਤੇ 3-4 ਕਿੱਲੇ ਸੜੀ।
ਔਸਤਨ ਕਿੰਨੇ ਦਾ ਨੁਕਸਾਨ ਮੰਨਦੇ ਜੀ ਆਪਾਂ?
50-60 ਹਜ਼ਾਰ ਦਾ ਪ੍ਰਤੀ ਏਕੜ।
ਪ੍ਰਤੀ ਏਕੜ।
ਤੇ ਤੁਸੀਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਸੀ?
ਹਾਂਜੀ।
ਆਏ ਮੌਕੇ ਤੇ?
ਲੇਟ ਹੋ ਗਈ ਸਰ।
ਤੇ ਅੱਗ ਤੇ ਕਾਬੂ ਫਿਰ ਕਿਸ ਤਰ੍ਹਾਂ ਪਾਇਆ ਗਿਆ?
ਸਰ, ਅੱਗ ਤੇ ਫਿਰ ਬਾਰਿਸ਼ ਹੋਈ ਸੀ।
ਹੂੰ ਹੂੰ
ਉਹ ਕੁਦਰਤ ਨੇ ਮਤਲਬ ਕਿ ਫੇਰੀ ਹੋਈ, ਅੱਗ ਤੇ ਕਾਬੂ ਹੋਇਆ ਉੱਦਾਂ।
ਜੇ ਮੰਨ ਲਓ ਬਾਰਿਸ਼ ਨਾ ਹੁੰਦੀ ਫਿਰ ਤਾਂ ਬਹੁਤ ਵੱਡਾ
ਹਾਂਜੀ, ਫਿਰ ਬਹੁਤ ਵੱਡਾ ਹੋ ਸਕਦਾ ਸੀ ਨੁਕਸਾਨ।
ਕੀ ਮੰਗ ਕਰਦੇ ਆ?
ਸਰ, ਅਸੀਂ ਇਹ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਬਣਦਾ।
ਤੇ ਇਹ ਚ ਅਣਗਹਿਲੀ ਕਿਸ ਦੀ ਮੰਨਦੇ ਜੀ ਤੁਸੀਂ?
ਇਹ ਬਿਜਲੀ ਮਹਿਕਮੇ ਦੀ ਜੀ।
ਤੇ ਇਹ ਚ ਸਰ ਬਿਜਲੀ ਮਹਿਕਮੇ ਤੇ ਵੀ ਫਿਰ ਐਕਸ਼ਨ ਹੋਣਾ ਚਾਹੀਦਾ?
ਹਾਂਜੀ।
ਮੰਗ ਕਰਦੇ ਆ?
ਹਾਂਜੀ।
ਮੈਂ ਜੀ ਐਡੀਸ਼ਨਲ ਐਸਐਚਓ ਕੋਟਲੀ ਸੂਰਤ ਮੱਲੀਆਂ, ਐਸਆਈ ਚੰਦਰਮੋਹਨ। ਮੈਨੂੰ ਅੱਜ ਫੋਨ ਆਇਆ ਸੀ ਵੀ ਇੱਥੇ ਸਾਹ ਸਮਸ ਪਿੰਡ ਦੇ ਵਿੱਚ ਇਹਨਾਂ ਦੀ ਕਣਕ ਨੂੰ ਅੱਗ ਲੱਗੀ ਆ, ਤੇ ਜੋ ਵੀ ਮੈਂ ਮੌਕੇ ਤੇ ਆ ਕੇ ਵੇਖਿਆ, ਕਰੀਬ 10 ਏਕੜ ਜਿਹੜੀ ਜ਼ਮੀਨ ਹੈ ਕਣਕ ਦੀ, ਉਹਦਾ ਨੁਕਸਾਨ ਹੋਇਆ ਜੀ, ਤੇ 5 ਏਕੜ ਜਿਹੜੀ ਹੈ ਉਹ ਨਾੜ ਨੂੰ ਅੱਗ ਲੱਗੀ ਆ।
ਕੀ ਕਾਰਨ ਮੰਨਦੇ ਅੱਗ ਲੱਗਣ ਦਾ?
ਇਹਨਾਂ ਦੀ ਜ਼ੁਬਾਨੀ ਇਹਦੀ ਸਪਾਰਕਿੰਗ ਹੋਣ ਕਰਕੇ ਹੋਈ ਆ, ਤੇ ਜੋ ਵੀ ਅਸੀਂ ਵੈਰੀਫਾਈ ਕਰਦੇ ਆ, ਜਿਸ ਮੁਤਾਬਕ ਜੋ ਕਾਰਵਾਈ ਹੋਏਗੀ ਉਹ ਆਪਾਂ ਅਮਲ ਵਿੱਚ ਲਿਆਵਾਂਗੇ ਜੀ।
ਸਰ, ਇਹਦੇ ਚ ਕੋਈ ਕਿਸੇ ਨੂੰ ਤੁਸੀਂ ਨਾਮਜ਼ਦ ਵੀ ਕੀਤਾ?
ਨਹੀਂ ਜੀ ਨਹੀਂ, ਨਾਮਜ਼ਦ ਕੋਈ ਨਹੀਂ ਹੋਇਆ।
ਹਾਂਜੀ।
ਇਹ ਸਿਰਫ ਕਿਸੇ ਦਾ ਵੀ ਇਹਨਾਂ ਕੋਈ ਨਾਮਜ਼ਦ ਨਹੀਂ ਕੀਤਾ ਬੰਦਾ।